ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਗੁਰਪ੍ਰੀਤ ਸਿੰਘ ਰਿਸ਼ਤੇਦਾਰ ਗਿਆਨੀ ਹਰਪ੍ਰੀਤ ਸਿੰਘ ਤਲਵੰਡੀ ਸਾਹਿਬ ਉਹ ਮੈਂ ਆਪ ਸੰਗਤ ਨੂੰ ਬੇਨਤੀ ਕਰਦਾ ਹਾਂ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਕੋਈ ਖੈਰੀ ਵਕੀਲ ਨਾਲ ਰਾਇ ਕਰਕੇ ਮੇਰੀ ਡੀਜੀਪੀ ਸਾਬ ਤੋਂ ਸੁਰੱਖਿਆ ਦੀ ਮੰਗ ਕੀਤੀ ਹੈ ਸੋ ਮੈਂ ਦੱਸਣਾ ਚਾਹਣਾ ਹਾਂ ਵੀ ਪਹਿਲਾਂ ਵੀ ਇਸੇ ਹਰਪ੍ਰੀਤ ਨੇ 5 ਦਸੰਬਰ 2024 ਨੂੰ ਮੇਰੇ ਕਰੇ ਪੁਲਿਸ ਪੇਜ ਕੇ ਮੈਨੂੰ ਮਾਨਸਿਕ ਟੌਰਚਰ ਅਤਿ ਮਾਨਸਿਕ ਤਸੀਹੇ ਦਿੱਤੀ ਜਿਹਦੇ ਕਰਕੇ ਮੈਂ ਆਪਣਾ ਦੁੱਖ ਜਿਹੜਾ ਦੱਬਿਆ ਹੋਇਆ ਸੀ ਜੋ ਮੈਨੂੰ ਸੁਵਾਈ ਨਾ ਹੋਣ ਕਰਕੇ ਮੈਨੂੰ ਕੋੜਾ ਕੋਟ ਪਰਕੇ ਮੀਡੀਆ ਸਾਹਮਣੇ ਹੁਣਾ ਪਿਆ ਹੁਣ ਇਹ ਗਿਆਨੀ ਜੱਸੀਦਾਰ ਹਰਪ੍ਰੀਤ ਸਿੰਘ ਡੀ ਜੀ ਪੀ ਤੋਂ ਮੇਰੀ ਸੁਰੱਖਿਆ ਦੀ ਮੰਗ ਕਰ ਰਿਹਾ ਹੈ ਸੋ ਇਹ ਮੈਨੂੰ ਮਰਵਾ ਨਾ ਦੇਵੇ ਪੁਲਿਸ ਕਸਟਡੀ ਵਿੱਚ ਮੇਰੇ ਤੇ ਹੱਬ ਦੱਬ ਕਰਵਾ ਕੇ ਸੋ ਮੈਂ ਬੇਨਤੀ ਕਰਦਾ ਹਾਂ ਵੀ ਅਗਰ ਜੇ ਮੈਨੂੰ ਕੁਝ ਹੋ ਜਾਂਦਾ ਹੈ ਤਾਂ ਇਹ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਜ਼ਿੰਮੇਵਾਰ ਹੋਵੇਗਾ ਕਿਉਂਕਿ ਮੇਰਾ ਕਿਸੇ ਨਾਲ ਵੈਰ ਵਿਰੋਧ ਨਹੀਂ ਹੈ ਮੇਰੇ ਕੋਈ ਖਿਲਾਫ ਨਹੀਂ ਹੈ ਸੋ ਬੇਨਤੀ ਕਰਦਾ ਹਾਂ ਮੇਰੀ ਜਿਹੜੀ ਰੱਖਿਆ ਹੈ ਆਪ ਸਮਝਦਾਰੀ ਨਾਲ ਕੁਝ ਅਧਿਕਾਰੀਆਂ ਨੂੰ ਮੇਰੀ ਬੇਨਤੀ ਹੈ ਮੇਰੀ ਰੱਖਿਆ ਕੀਤੀ ਜਾਵੇ ਪੰਜਠਿਆਰ ਗਿਆਨੀ ਹਰਪ੍ਰੀਤ ਜੇ ਕਹਿੰਦੀ ਮੈਂ ਸੁਰੱਖਿਆ ਨਹੀਂ ਲਵਾਗਾ ਕਿਉਂਕਿ ਇਸਨੇ ਮੈਨੂੰ ਪਤਾ ਹੈ ਮਰਵਾ ਦੇਣਾ ਹੈ ਸੋਸਾ ਨੂੰ ਹਮੇਸ਼ਾ ਦਬਾਇਆ ਗਿਆ ਹੈ ਅਤੇ ਦਬਾਉਂਦਾ ਹੀ ਆਇਆ ਹੈ ਆਪ ਸੰਗਤ ਭਲੀ ਭੱਜ ਜਾਂਦੇ ਹੋ ਇੰਨੀ ਹਾਜ਼ਰੀ ਪਰਵਾਹ ਕਰਨੀ ਜੀ ਮੈਂ ਇਹ ਜੀ ਦਿੱਤੀ ਸੁਰੱਖਿਆ ਨਹੀਂ ਲਵਾਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ